ਸਤਿ ਸ੍ਰੀ ਅਕਾਲ ਜੀ, ਮੈਂ ਡਾਕਟਰ ਜਸਕਰਨ ਸਿੰਘ ਸੰਧਵਾਂ, ਤੁਸੀਂ ਵੇਖ ਰਹੇ ਹੋ Nirbhay Sach ਚੈਨਲ। ਸੰਧਵਾਂ ਦੇ ਵਿੱਚ ਖੜੇ ਆ ਤੇ ਸਾਡੇ ਨਾਲ ਸਾਬਕਾ ਚੇਅਰਮੈਨ ਸਰਦਾਰ ਕੁਲਤਾਰ ਸਿੰਘ ਬਰਾੜ ਜੀ ਹੈ। ਉਹਨਾਂ ਨਾਲ ਆਪਾਂ ਅੱਜ ਜ਼ਿਲ੍ਹਾ ਪ੍ਰੀਸ਼ਦ ਦੀਆਂ ਚੋਣਾਂ ਹੋ ਰਹੀਆਂ, ਉਹਨਾਂ ਵਾਸਤੇ ਆਪਾਂ ਗੱਲਬਾਤ ਕਰਦੇ ਹਾਂ। ਹਾਂਜੀ ਬਰਾੜ ਸਾਹਿਬ, ਸਤਿ ਸ੍ਰੀ ਅਕਾਲ ਜੀ।
ਵਾਹਿਗੁਰੂ ਜੀ ਕਾ ਖਾਲਸਾ ਜੀ, ਵਾਹਿਗੁਰੂ ਜੀ ਕੀ ਫਤਿਹ ਜੀ।
ਅੱਜ ਜ਼ਿਲ੍ਹਾ ਪ੍ਰੀਸ਼ਦ ਦੀਆਂ ਚੋਣਾਂ ਹੋ ਰਹੀਆਂ, ਇਹਦੇ ਵਿੱਚ ਕੀ ਕੁਝ ਹੋਇਆ, ਕੀ ਕੁਝ ਹੋਣ ਦਾ ਵਿਚਾਰ ਹੈ ਤੁਹਾਡੇ ਸਾਹਮਣੇ, ਤੇ ਤੁਸੀਂ ਉਹਦੇ ਬਾਰੇ ਦੱਸੋ ਜੀ ਖੋਲ ਕੇ।
ਦੇਖੋ, ਸਾਰਿਆਂ ਤੋਂ ਪਹਿਲਾਂ ਤਾਂ ਮੈਂ ਤੁਹਾਡਾ ਚੈਨਲ ਦਾ ਧੰਨਵਾਦ ਕਰਦਾ। ਦੇਖੋ, ਅੱਜ ਸਾਡੇ ਬਹੁਤ ਹੀ ਕਰੀਬੀ ਪਰਿਵਾਰ ਹੈ ਸਰਦਾਰ ਜੋਰਾ ਸਿੰਘ ਜੀ, ਉਹਨਾਂ ਦੇ ਗ੍ਰਹਿ ਵਿਖੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਠ ਦੇ ਭੋਗ ਸੀ। ਉਸ ਮੌਕੇ ਤੇ, ਕਿਉਂਕਿ ਸਾਡਾ ਆਪਦਾ ਪਰਿਵਾਰ ਹੈ, ਇਸ ਮੌਕੇ ਤੇ ਅਸੀਂ ਹਾਜ਼ਰੀ ਲਵਾਉਣ ਪਹੁੰਚੇ ਹਾਂ। ਔਰ ਸਾਡੇ ਨਾਲ ਜੋ ਸਾਡੇ ਸੰਧਵਾਂ ਜ਼ੋਨ ਹੈ, ਕਿਉਂਕਿ ਸੰਧਵਾਂ ਜ਼ੋਨ ਬੜਾ ਵੱਡਾ ਜ਼ੋਨ ਹੈ ਔਰ ਇਸ ਜ਼ੋਨ 'ਚ ਵੱਡੇ ਪਿੰਡ ਜਿਵੇਂ ਸੰਧਵਾਂ ਤੇ ਹਰੀਨੌ ਵੱਡੇ ਪਿੰਡ ਪੈਂਦੇ ਆ। ਔਰ ਸਾਡਾ ਜੋ ਬਲਾਕ ਸੰਮਤੀ ਦਾ ਕੈਂਡੀਡੇਟ ਤਾਂ ਸਾਡਾ ਸੰਧਵਾਂ ਤੋਂ ਹੀ ਹੈ, ਬਸਤੀ ਨਾਨਕਸਰ ਤੋਂ, ਔਰ ਜੋ ਜ਼ਿਲ੍ਹਾ ਪ੍ਰੀਸ਼ਦ ਦਾ ਕੈਂਡੀਡੇਟ ਹੈ ਸਾਡਾ, ਉਹ ਹਰੀਨੌ ਪਿੰਡ ਤੋਂ ਸਾਡੇ ਬੀਬੀ ਜੀ ਹੈ ਸੁਖਜਿੰਦਰ ਕੌਰ ਜੀ। ਔਰ ਇਹ ਚੋਣਾਂ ਜਿਹੜੀਆਂ ਪਾਰਟੀਆਂ ਆਪਦੇ ਚੋਣ ਨਿਸ਼ਾਨ ਤੇ ਲੜ ਰਹੀਆਂ, ਜਿਸ ਤਰ੍ਹਾਂ ਸ਼੍ਰੋਮਣੀ ਅਕਾਲੀ ਦਲ ਤੱਕੜੀ ਦੇ ਚੋਣ ਨਿਸ਼ਾਨ ਤੇ ਚੋਣਾਂ ਲੜ ਰਿਹਾ। ਪਰ ਤੁਸੀਂ ਵੇਖਿਆ ਵੀ ਪੰਜਾਬ ਦੇ ਵਿੱਚ ਕੀ ਹਾਲਾਤ ਹੋਏ ਆ। ਤਰਨਤਾਰਨ ਜ਼ਿਲ੍ਹੇ ਦੇ ਵਿੱਚ, ਪਟਿਆਲੇ ਦੇ ਵਿੱਚ, ਫਾਜ਼ਿਲਕਾ ਦੇ ਵਿੱਚ, ਗੁਰਦਾਸਪੁਰ ਦੇ ਵਿੱਚ ਵੀ ਇੰਨੇ ਬਲਾਕਾਂ ਦੇ ਵਿੱਚ ਇਹਨਾਂ ਨੇ ਕੀ ਕੀਤਾ ਵੀ ਸਾਰੇ ਕੈਂਡੀਡੇਟਾਂ ਦੇ ਕਾਗਜ਼ ਰੱਦ ਕਰਕੇ ਤੇ ਇਹ ਕਹਿੰਦੇ ਵੀ ਅਸੀਂ ਸਾਡੇ ਉਮੀਦਵਾਰ ਸਰਬਸੰਮਤੀ ਨਾਲ ਜਿੱਤ ਗਏ। ਇੱਥੇ ਵੀ ਇਹਨਾਂ ਨੇ ਕੋਸ਼ਿਸ਼ ਕੀਤੀ ਸੀ, ਅਸੀਂ ਰਾਤ ਨੂੰ ਸਾਨੂੰ 10 ਵੱਜ ਗਏ, ਪਰ ਅਫਸਰਾਂ ਨੇ ਜਦੋਂ ਵੇਖਿਆ ਵੀ ਜਿਹੜੇ ਕੈਂਡੀਡੇਟ ਆ ਉਹਨਾਂ ਦੇ ਨਾਲ ਆਗੂ ਵੀ ਖੜੇ ਆ ਡਟ ਕੇ, ਤਾਂ ਉਹਨਾਂ ਨੇ ਇਹਨਾਂ ਨੂੰ ਕਹਿਤਾ ਵੀ ਹੱਥ ਖੜੇ ਕਰਤੇ ਵੀ ਸਾਡੇ ਹੱਥ ਖੜੇ ਆ, ਸਾਨੂੰ ਦਫ਼ਤਰਾਂ ਚੋਂ ਬਾਹਰ ਨਹੀਂ ਨਿਕਲਣ ਦੇਣਾਗਾ। ਪੁਲਿਸ ਵੀ ਹੱਥ ਖੜੇ ਕਰ ਗਈ ਔਰ ਜਿਹੜੇ ਮੁਲਾਜ਼ਮ ਸੀ ਉਹ ਵੀ ਹੱਥ ਖੜੇ ਕਰ ਗਏ। ਇਹਨਾਂ ਨੇ ਇਤਰਾਜ਼ ਕੀ ਲਾਏ, ਐਡੇ ਇਤਰਾਜ਼ ਲੰਡੂ, ਅੱਧੀ ਰਾਤ ਨੂੰ ਲੋਕਾਂ ਦੇ ਵਾਹਣਾਂ 'ਚ ਫਿਰਦੇ ਸੀ ਅਫਸਰ ਵੀ ਉਹ ਵੇਖ ਲਈਏ, ਇਹਦਾ ਸਰਕਾਰੀ ਕਬਜ਼ਾ, ਅਗੇ ਖਾਲਾ ਢਾਇਆ ਇਹਨੇ, ਉਹ ਢਾਇਆ ਇਹਨੇ, ਆ ਪੁਲੀ ਦੇ ਉੱਤੇ ਜਿਹੜਾ ਖਾਲੇ ਦੇ ਉੱਤੇ ਇਹਨੇ ਰੱਖੀ ਵੀ ਪੱਥਰ ਰੱਖ ਕੇ ਰਾਹ ਬਣਾਇਆ ਹੋਇਆ, ਇਹਨੇ ਗਲੀ ਦੇ ਵਿੱਚ ਪਰਨਾਲਾ ਕੱਢਿਆ ਹੋਇਆ। ਇਹੋ ਜਿਹੇ ਇਤਰਾਜ਼ ਜਿਹੜੇ ਲੱਗੇ ਹੋਏ ਸੀ। ਹਾਲਾਂਕਿ ਸਾਰੇ ਐਨਓਸੀ ਸਾਰੇ ਉਮੀਦਵਾਰਾਂ ਦੇ ਨਾਲ, ਸਾਰੇ ਮਹਿਕਮਿਆਂ ਦੇ ਐਨਓਸੀ ਨਾਲ ਲੱਗੇ ਹੋਏ ਸੀਗੇ।
ਤੁਹਾਨੂੰ ਕਿਹੋ ਜਿਹਾ
ਰਾਤ ਨੂੰ ਮੇਰੇ ਕੋਲ ਦੇਖੋ, ਮੈਨੂੰ ਅਫਸਰਾਂ ਨੇ ਨਾਂ ਆਪਦਾ ਕਹਿੰਦੇ ਸਾਡਾ ਨਾਂ ਨਾ ਨਸ਼ਰ ਕਰਿਓ ਦੱਸਣ ਦੀ ਵੀ ਸਾਨੂੰ ਇੰਨਾ ਦਬਾਅ ਪਾਇਆ ਗਿਆ ਵੀ ਤੁਹਾਡੀਆਂ ਬਦਲੀਆਂ ਕਰਾ ਦਿਆਂਗੇ, ਤੁਹਾਨੂੰ ਮੁਅੱਤਲ ਕਰਾ ਦਿਆਂਗੇ, ਤੁਹਾਨੂੰ ਐਂ ਕਰਾ ਦਿਆਂਗੇ।
ਜੇ ਕਿ ਸਮਾਂ ਆਇਆ ਨਾ, ਇਹਨਾਂ ਨੇ ਕਿਹਾ ਵੀ ਨਹੀਂ ਕੀਤਾ ਤਾਂ ਮੈਂ ਉਹ ਰਿਕਾਰਡਿੰਗਾਂ ਵੀ ਸਾਹਮਣੇ ਕਰ ਦੂੰਗਾ, ਪਰ ਮੈਂ ਨਹੀਂ ਚਾਹੁੰਦਾ ਵੀ ਉਹ ਅਫਸਰਾਂ ਦਾ ਵਿਚਾਰਿਆਂ ਦਾ ਕਿਸੇ ਦਾ ਜਾਂ ਕਿਸੇ ਮੁਲਾਜ਼ਮ ਦਾ ਨੁਕਸਾਨ ਹੋਵੇ। ਸਾਡਾ ਤਾਂ ਮਕਸਦ ਇਹ ਹੈ ਵੀ ਚੋਣਾਂ ਇਹ ਪਾਰਟੀ ਕੀ ਕਹਿ ਕੇ ਆਈ ਸੀ। ਜੇ ਇਤਰਾਜ਼ ਲਾਉਂਦੇ ਵੀ ਫਲਾਨੀਆਂ ਪਾਰਟੀਆਂ ਨੇ ਆਹ ਕੀਤਾ, ਉਹ ਕੀਤਾ, ਮੈਂ ਆਪ ਜ਼ਿਲ੍ਹਾ ਪ੍ਰੀਸ਼ਦ ਇਲੈਕਸ਼ਨ ਲੜਿਆ, ਅਕਾਲੀ ਦਲ ਦੀ ਸਰਕਾਰ ਸੀ ਔਰ ਅਸੀਂ ਆਪ ਇਲੈਕਸ਼ਨ ਲੜ ਕੇ, ਮੇਰੇ ਖਿਲਾਫ ਅੰਮ੍ਰਿਤਪਾਲ ਸਰਪੰਚ ਸੀਗਾ ਬਾਹਮਣ ਵਾਲੇ ਤੋਂ ਕੈਂਡੀਡੇਟ। ਜੇ ਮੈਂ ਚਾਹੁੰਦਾ ਉਦੋਂ ਸਾਡੀ ਸਰਕਾਰ ਸੀ, ਅਸੀਂ ਉਹਦੇ ਕਾਗਜ਼ ਰੱਦ ਕਰਾ ਦਿੰਦੇ, ਪਰ ਨਹੀਂ, ਇਲੈਕਸ਼ਨ ਲੜ ਕੇ ਅਸੀਂ ਕਿਹਾ ਵੀ ਪਤਾ ਲੱਗਦਾ ਵੀ ਕਿਹੜਾ ਕਿੰਨੇ ਪਾਣੀ 'ਚ, ਲੋਕਾਂ ਨੇ ਵੋਟਾਂ ਪਾਉਣੀਆਂ, ਲੋਕਾਂ ਨੇ ਜਿਤਾਉਣਾ ਹੁੰਦਾ ਬੰਦੇ ਨੂੰ।
ਹੁਣ ਕਿੰਨੇ ਕੁ ਕਾਗਜ਼ ਜਿਹੜੇ ਰੱਦ ਕੀਤੇ ਗਏ ਆ, ਉਹਦੇ ਬਾਰੇ ਤੁਸੀਂ ਦੱਸ ਸਕਦੇ ਹੋ?
ਹਾਂ, ਇਹਨਾਂ ਨੇ ਕੋਸ਼ਿਸ਼ ਕੀਤੀ ਸੀ ਬਹੁਤ, ਪਰ ਅਫਸਰਾਂ ਨੇ ਪੈਰ ਨਹੀਂ ਲਾਏ। ਕਾਗਜ਼ ਕੇਵਲ ਰੱਦ ਹੋਏ ਆ ਜਿਹੜੇ ਇੱਕ ਸਾਡਾ ਕਵਰਿੰਗ ਉਮੀਦਵਾਰ ਸੀਗਾ ਬਾੜੇ ਦਰਾਕੇ ਜ਼ੋਨ ਦੇ ਵਿੱਚੋਂ, ਉਹ ਰਿਜ਼ਰਵ ਜ਼ੋਨ ਹੈ, ਉਹ ਕਵਰਿੰਗ ਉਮੀਦਵਾਰ ਦੇ ਹੋਏ ਆ। ਔਰ ਸੰਧਵਾਂ ਜ਼ੋਨ ਦੇ ਵਿੱਚੋਂ ਤਿੰਨ ਉਮੀਦਵਾਰਾਂ ਦੇ, ਕਿਉਂਕਿ ਉਹਨਾਂ ਨੇ ਗਲਤ ਜ਼ੋਨ 'ਚ ਕਾਗਜ਼ ਭਰਤੇ ਸੀ, ਉਹਨਾਂ ਦੇ ਕਾਗਜ਼ ਰੱਦ ਹੋਏ ਆ। ਹੋਰ ਕਿਸੇ ਉਮੀਦਵਾਰ ਦਾ ਬਲਾਕ ਸੰਮਤੀ ਦਾ ਰੱਦ ਨਹੀਂ ਹੋਇਆ ਕਾਗਜ਼। ਜ਼ਿਲ੍ਹਾ ਪ੍ਰੀਸ਼ਦ ਦੇ ਵਿੱਚ ਇੱਕ ਜੋ ਸੀਗਾ ਬੀਜੇਪੀ ਦਾ ਕੋਈ ਉਮੀਦਵਾਰ ਸੀਗਾ, ਉਹਦੇ ਕਾਗਜ਼ਾਂ 'ਚ ਕੋਈ ਨੁਕਸ ਸੀਗਾ, ਉਹਨੇ ਮਤਲਬ ਕਿ ਸੰਧਵਾਂ ਜ਼ੋਨ ਦੇ ਕਾਗਜ਼ ਉਹਦੇ ਰੱਦ ਹੋਏ, ਬਾਕੀ ਉਮੀਦਵਾਰਾਂ ਦੇ ਕਾਗਜ਼ ਸਹੀ ਆ। ਔਰ ਅਸੀਂ ਕਹਿੰਦੇ ਵੀ ਇਲੈਕਸ਼ਨ ਲੜਨ, ਇਲੈਕਸ਼ਨ ਲੜ ਕੇ ਪਤਾ ਲੱਗ ਜਾਂਦਾ ਵੀ ਬੰਦਾ ਕਿਹੜਾ ਕਿੰਨੇ ਪਾਣੀ 'ਚ ਹੈ। ਲੋਕਾਂ ਨੇ ਵੋਟ ਪਾਉਣੀ ਹੈ, ਇਹਨਾਂ ਨੂੰ ਜਿਤਾਉਣਾ, ਉਹਦੀ ਫਤਵਾ ਮੰਨਾਂਗੇ। ਪਰ ਜੇ ਇਹ ਇਲੈਕਸ਼ਨਾਂ ਦੇ ਦੌਰਾਨ ਵੀ ਵੇਖੋ, ਵੋਟਾਂ ਦੇ ਦੌਰਾਨ, ਗਿਣਤੀ ਦੇ ਦੌਰਾਨ ਵੀ ਕੋਈ ਗੜਬੜ ਕਰਨ ਦੀ ਕੋਸ਼ਿਸ਼ ਕਰਨਗੇ ਤਾਂ ਉੱਥੇ ਅਸੀਂ ਡਟ ਕੇ ਬਰਾਬਰ ਮਤਲਬ ਕਿ ਲੜਾਈ ਲੜਾਂਗੇ। ਇਹੋ ਜਿਹੀ ਗੱਲ ਨਹੀਂ ਵੀ ਇਹ ਐਵੇਂ ਗਿਣਤੀ ਦੇ ਵਿੱਚ ਵੀ ਧੱਕਾ ਕਰਾ ਜਾਣਗੇ। ਸਾਡੇ ਵਰਕਰ ਪੂਰੇ ਕਾਇਮ ਹੈ, ਸਾਡਾ ਪ੍ਰਧਾਨ ਕਾਇਮ ਹੈ, ਅਸੀਂ ਉਹਨੂੰ ਅੱਧੀ ਰਾਤ ਨੂੰ ਕਹਿੰਦੇ, ਅੱਧੀ ਰਾਤ ਨੂੰ ਹਾਜ਼ਰ ਹੁੰਦਾ ਉਹ।
ਤੁਹਾਨੂੰ ਕਿਹੋ ਜਿਹੀ ਪੋਜੀਸ਼ਨ ਲੱਗਦੀ ਵੀ ਅਕਾਲੀ ਦਲ ਦੀ ਪੋਜੀਸ਼ਨ ਕਿਹੋ ਜਿਹੀ ਹੈ ਇਸ ਟਾਈਮ?
ਅਕਾਲੀ ਦਲ ਦੀ ਪੋਜੀਸ਼ਨ ਪੂਰੀ ਸਟਰੋਂਗ ਹੈ ਜੀ। ਸਾਰੇ ਵਰਕਰ ਪੂਰੇ ਹੌਸਲੇ 'ਚ ਹੈ, ਕੈਂਡੀਡੇਟ ਪੂਰੇ ਹੌਸਲੇ 'ਚ ਹੈ। ਕੈਂਡੀਡੇਟ ਆਪਦਾ ਵਰਕ ਸ਼ੁਰੂ ਕਰਤਾ ਕੈਂਡੀਡੇਟਾਂ ਨੇ, ਔਰ ਅਸੀਂ ਵਰਕ ਪਲੈਨਿੰਗ ਨਾਲ ਪੂਰੀ ਪਲੈਨਿੰਗ ਬਣਾ ਕੇ ਵਰਕ ਕਰਾਂਗੇ। ਅਸੀਂ ਜ਼ੋਨ ਵੰਡ ਕੇ, ਬਰਾੜ ਸਾਹਿਬ ਔਰ ਮੈਂ, ਅਸੀਂ ਸਾਰੇ ਜ਼ੋਨ ਆਪਸ ਵਿੱਚ ਵੰਡ ਕੇ ਹਰੇਕ ਜ਼ੋਨ ਦੇ ਵਿੱਚ ਹਰੇਕ ਕੈਂਡੀਡੇਟ ਦੇ ਪਿੱਛੇ ਆਪਣਾ ਅਸੀਂ ਡੇਰਾ ਦੇ ਕਰ ਦੇਣਾ।
ਕਾਂਗਰਸ ਪਾਰਟੀ ਤਾਂ ਕਹਿੰਦੀ ਵੀ ਅਸੀਂ ਜਿੱਤਾਂਗੇ।
ਕਾਂਗਰਸ ਉਹ ਹਰੇਕ ਕਹਿਣਾ ਨਹੀਂ, ਉਹ ਜਿੱਤ ਸਕਦੇ ਆ, ਜਿੱਤਣ। ਅਸੀਂ ਤਾਂ ਕਹਿੰਦੇ ਜ਼ੋਰ ਲਾਉਣ, ਸਾਰੇ ਉਮੀਦਵਾਰ ਜ਼ੋਰ ਲਾਉਣ, ਇਹਨਾਂ ਦੇ ਆਪ ਦੇ ਵੀ ਜ਼ੋਰ ਲਾਉਣ ਉਮੀਦਵਾਰ, ਸਾਰੇ ਜ਼ੋਰ ਲਾਉਣ, ਜਿਹਨੂੰ ਲੋਕਾਂ ਨੇ ਜਿਤਾਉਣਾ ਜੀ। ਇਹ ਕੋਈ ਅਸੀਂ ਨਹੀਂ ਜਿਤਾ ਦੇਣਾਗਾ, ਇਹ ਲੋਕਾਂ ਨੇ ਜਿਤਾਉਣਾ। ਦੇਖੋ, ਕਾਂਗਰਸ ਦਾ ਜਿਹੜਾ ਪ੍ਰਧਾਨ ਸੀਗਾ, ਦੇਖੋ ਐਸਸੀ ਭਾਈਚਾਰਾ, ਮਜ਼੍ਹਬੀ ਸਿੱਖ ਭਾਈਚਾਰੇ ਦੀ ਕਿੱਡੀ ਵੱਡੀ ਦੇਣ ਹੈ ਬਾਬਾ ਜੀਵਨ ਸਿੰਘ ਜੀ ਦੀ, ਔਰ ਉਸ ਨੇ ਬੂਟਾ ਸਿੰਘ ਦੇ ਖਿਲਾਫ ਇਹਨਾਂ ਦੇ ਪ੍ਰਧਾਨ ਨੇ ਕੀ ਬਿਆਨ ਦਿੱਤਾ? ਉਹ ਮੈਂ ਬਿਆਨ ਨੂੰ ਜੇ ਦੁਹਰਾਵਾਂ ਤਾਂ ਮੈਂ ਸਮਝਦਾ ਤੋਹੀਨ ਸਮਝਦਾ, ਮੈਨੂੰ ਸ਼ਰਮ ਆਉਂਦੀ ਉਹ ਬਿਆਨ ਕਹਿੰਦਿਆਂ। ਉਹਨੇ ਮਜ਼੍ਹਬੀ ਸਿੱਖ ਭਾਈਚਾਰੇ ਦੀ ਕਿੱਡੀ ਬੇਇੱਜ਼ਤੀ ਕੀਤੀ ਉੱਥੇ ਤਰਨਤਾਰਨ ਦੀ ਇਲੈਕਸ਼ਨ ਦੇ ਵਿੱਚ। ਉਹਦਾ ਮਕਸਦ ਸੀਗਾ ਵੀ ਉੱਥੇ ਇਲੈਕਸ਼ਨ 'ਤੇ ਅਸੀਂ ਕਾਂਗਰਸ ਨੂੰ ਥੱਲੇ ਲਾਈਏ। ਇਹ ਤਾਂ ਕਾਂਗਰਸ ਤਾਂ ਆਪਸ ਵਿੱਚ ਗੁੱਟਾਂ ਦੇ ਵਿੱਚ ਵੰਡੀ ਪਈ ਹੈ। ਔਰ ਉਹ ਮਜ਼੍ਹਬੀ ਸਿੱਖ ਭਾਈਚਾਰੇ ਦੇ ਉਮੀਦਵਾਰ ਦੇ ਖਿਲਾਫ ਉਹਨੇ ਕੀ ਦਿੱਤਾ, ਉਹ ਕਾਲਾ ਰੰਗ ਇਹਦਾ ਐਂ ਕੀਤਾ, ਐਂ ਕੀਤਾ। ਉਹ ਹਾਲਾਂਕਿ ਬੂਟਾ ਸਿੰਘ ਸੀ, ਉਹ PhDਆਂ ਕੀਤੀਆਂ ਸੀ ਉਹਨੇ, ਹੈਂ, ਉਹ ਬਹੁਤ ਪੜ੍ਹਿਆ ਲਿਖਿਆ ਸੀ। ਉਹ ਪਹਿਲਾਂ MP ਬਣ ਕੇ ਉਦੋਂ ਬਾਅਦ ਗ੍ਰਹਿ ਮੰਤਰੀ ਬਣੇ। ਇਹਨਾਂ ਨੇ ਸਿੱਧਾ ਉਹਨੂੰ ਪੱਠੇ ਪਾਉਂਦੇ ਨੂੰ ਗ੍ਰਹਿ ਮੰਤਰੀ ਨਹੀਂ ਬਣਾਇਆ ਸੀਗਾ, ਉਹ ਆਪਦੇ ਮਿਹਨਤ ਨਾਲ ਬਣਿਆ ਗ੍ਰਹਿ ਮੰਤਰੀ। ਇਹ ਤਾਂ ਇਹਨੇ ਇੱਕ ਬਿਆਨ ਦੇਤਾ, ਮਤਲਬ ਕਿ ਵੀ ਇਹ ਐਸਸੀ ਭਾਈਚਾਰੇ ਦੀ ਬਹੁਤ ਵੱਡੀ ਤੋਹੀਨ ਕੀਤੀ ਹੈ ਜੀ। ਇਸ ਕਰਕੇ ਸਾਰਾ ਐਸਸੀ ਭਾਈਚਾਰਾ ਜਿਹੜਾ ਉਹ ਵੀ ਕਾਂਗਰਸ ਨਾਲ ਖਫਾ ਹੈ।
2027 ਦੇ ਵਿੱਚ ਤੁਹਾਡਾ ਬੀਜੇਪੀ ਨਾਲ ਸਮਝੌਤਾ ਹੋ ਰਿਹਾ?
ਉਹ ਦੇਖੋ, ਪਾਰਟੀ ਲੈਵਲ ਤੇ ਵਰਕ ਹੈ, ਉਹ ਉਤਲੇ ਲੀਡਰਾਂ ਦਾ ਕੰਮ ਹੈ। ਬੀਜੇਪੀ ਦੇ ਉਤਲੇ ਲੀਡਰ ਆ, ਉਹ ਸਾਡੇ ਜਿਹੜੇ ਪ੍ਰਧਾਨ ਜੀ ਆ, ਉਹਨਾਂ ਨੇ ਫੈਸਲਾ ਕਰਨਾ ਕੀ ਹੋਣਾ। ਜੋ ਫੈਸਲਾ ਉਹ ਪਾਰਟੀ ਦਾ ਹੋਊਗਾ, ਸਾਡੇ ਵੱਲੋਂ ਤਾਂ ਝੰਡੇ ਗੱਡੇ ਵੇ ਆ।
ਤੇ ਇਸ ਇਲੈਕਸ਼ਨ ਦੇ ਵਿੱਚ ਬੀਜੇਪੀ ਦਾ ਸਮਰਥਨ ਹੈ ਤੁਹਾਨੂੰ?
ਨਹੀਂ, ਇਸ ਇਲੈਕਸ਼ਨ ਬੀਜੇਪੀ ਆਪਦੀ ਇਲੈਕਸ਼ਨ ਲੜ ਰਹੀ ਹੈ, ਅਸੀਂ ਸਾਡੇ ਕੈਂਡੀਡੇਟ ਆਪਦੇ ਖੜੇ ਹਾਂ।
ਬਹੁਤ ਬਹੁਤ ਧੰਨਵਾਦ ਜੀ। ਇਹ ਸਨ Sardar Kultar Singh ji Brar, ex chairman.
ਬਹੁਤ ਬਹੁਤ thank you.
ਮੈਂ Nirbhay Sach ਤੋਂ ਡਾਕਟਰ ਜਸਕਰਨ ਸਿੰਘ ਸੰਧਵਾਂ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ। ਤੇ ਸਬਸਕ੍ਰਾਈਬ ਕਰੋ, ਸ਼ੇਅਰ ਕਰੋ ਤੇ ਲਾਈਕ।